ਬਾਰਡਰ ਦੇ ਰਹਿਣ ਵਾਲੇ ਇਸ ਨੌਜਵਾਨ ਨੇ ਸੋਚਿਆ ਕਮਾਲ ਦਾ ਆਈਡੀਆ। ਪੜ ਲਿਖ ਕੇ ITI ਕਰਨ ਤੋਂ ਬਾਅਦ ਨਹੀਂ ਮਿਲੀ ਨੌਕਰੀ ਤਾਂ ਖੋਲ੍ਹ ਦਿੱਤੀ ਭਾਰਤ ਦੀ ਪਹਿਲੀ ਚਾਹ ਦੀ ਦੁਕਾਨ। ਭਾਰਤ ਪਾਕ ਸਰਹੱਦ ਆਸਫਵਾਲਾ ਤੋਂ ਜਦ ਭਾਰਤ ਵੱਲ ਨੂੰ ਆਈਏ ਤਾਂ ਭਾਰਤ ਦੀ ਸਭ ਤੋਂ ਪਹਿਲੀ ਚਾਹ ਦੀ ਦੁਕਾਨ ਇਸ ਨੌਜਵਾਨ ਦੇ ਵੱਲੋਂ ਖੋਲ੍ਹੀ ਗਈ ਹੈ। ਦੱਸ ਦਈਏ ਕਿ ਆਸਿਫਵਾਲਾ ਰੋਡ ਤੋਂ ਫਾਜ਼ਿਲਕਾ ਆਉਂਦੇ ਵਕਤ ਇਸ ਨੌਜਵਾਨ ਨੇ ਰਸਤੇ ਦੇ ਵਿੱਚ ਚਾਹ ਦੀ ਦੁਕਾਨ ਖੋਲ੍ਹ ਦਿੱਤੀ ਹੈ। ਨੌਜਵਾਨ ਦਾ ਕਹਿਣਾ ਹੈ ਕਿ ਉਸਨੇ ਪਲੱਸ 2 ਕਰਨ ਤੋਂ ਬਾਅਦ ITI ਕੀਤੀ, ਲੇਕਿਨ ਨੌਕਰੀ ਨਹੀਂ ਮਿਲੀ, ਜਿਸ ਦੇ ਚਲਦਿਆਂ ਉਸ ਦੇ ਵੱਲੋਂ ਇਹ ਆਈਡੀਆ ਸੋਚਿਆ ਗਿਆ। ਹਾਲਾਂਕਿ ਇਹ ਦੁਕਾਨ ਪੁਰਾਣੀ ਹੈ, ਪਰ ਨੌਜਵਾਨ ਨੇ ਇੱਕ ਨਵੀਂ ਸੋਚ ਦੇ ਨਾਲ, ਨਵੇਂ ਆਈਡੀਆ ਦੇ ਨਾਲ ਇਸ ਨੂੰ ਸ਼ੁਰੂ ਕੀਤਾ ਹੈ। ਇੱਥੇ ਦੱਸ ਦਈਏ ਕਿ ਜਿਹੜੇ ਲੋਕ ਬਾਰਡਰ ਤੇ ਪਰੇਡ ਵੇਖਣ ਜਾਂਦੇ ਨੇ, ਉਹ ਰਸਤੇ ਦੇ ਵਿੱਚ ਇਸ ਦੁਕਾਨ ਤੇ ਜ਼ਰੂਰ ਰੁਕਦੇ ਨੇ, ਕਿਉਂਕਿ ਇਸ ਦੁਕਾਨ ਦਾ ਬੋਰਡ ਹੀ ਆਕਰਸ਼ਣ ਦਾ ਕੇਂਦਰ ਬਣਿਆ ਹੋਇਆ ਹੈ। ਦੱਸ ਦਈਏ ਕਿ ਇਸ ਦੁਕਾਨ ਨੂੰ ਸੁਰੇਸ਼ ਕੁਮਾਰ ਚਲਾਉਂਦੇ ਨੇ, ਜਿਨ੍ਹਾਂ ਦਾ ਕਹਿਣਾ ਹੈ ਕਿ ਭਾਰਤ ਪਾਕ ਸਰਹੱਦ ਤੇ ਇਹਨਾਂ ਇਲਾਕਿਆਂ ਦੇ ਵਿੱਚ ਕਈ ਵਾਰ ਪਿੰਡ ਉਜੜੇ ਨੇ, ਲੇਕਿਨ ਹੁਣ ਹਾਲਾਤ ਸਹੀ ਨੇ। ਦੱਸ ਦਈਏ ਕਿ ਨੌਜਵਾਨ ਦੇ ਵੱਲੋਂ ਖੋਲ੍ਹੀ ਗਈ ਇਸ ਦੁਕਾਨ ਦੇ ਚਰਚੇ ਹੁਣ ਦੂਰ ਦੂਰ ਤੱਕ ਹੋਣ ਲੱਗ ਪਏ ਨੇ ਅਤੇ ਬਾਰਡਰ ਨੂੰ ਜਾਣ ਵਾਲੇ ਲੋਕ ਪਰੇਡ ਵੇਖਣ ਜਾਣ ਤੋਂ ਪਹਿਲਾਂ ਜਾਂ ਫਿਰ ਪਰੇਡ ਵੇਖਣ ਤੋਂ ਬਾਅਦ ਵਾਪਸ ਮੁੜਦੇ ਇਸ ਦੁਕਾਨ ਤੇ ਜ਼ਰੂਰ ਰੁਕਦੇ ਨੇ।
ਤੇ ਸਾਨੂੰ ਤਕਰੀਬਨ 10-15 ਸਾਲ ਹੋ ਗਏ ਇਸ ਸ਼ਾਪ ਤੇ ਕੰਮ ਕਰਦਿਆਂ ਨੂੰ।
ਤੁਹਾਡੇ ਮਨ 'ਚ ਆਈਡੀਆ ਕਿਵੇਂ ਆਇਆ ਕਿ ਤੁਸੀਂ ਇੱਥੇ ਆ ਕੇ ਦੁਕਾਨ ਤੇ ਕੰਮ ਕਰੋ?
ਕਿਉਂਕਿ ਸਰ ਸਟੱਡੀ ਕੀਤੀ, ਸਟੱਡੀ ਤੋਂ ਬਾਅਦ ਉਸ ਤੋਂ ਬਾਅਦ ਕੋਈ ਜੌਬ ਮਿਲੀ ਨਹੀਂ। ਜੌਬ ਦੇ ਕਾਰਨ ਫਿਰ ਪਾਪਾ ਜੀ ਦੇ ਨਾਲ ਹੀ ਹੈਲਪ ਕਰਾਉਣ ਲੱਗ ਗਏ। ਇਸ ਕਰਕੇ ਫਿਰ ਆਈਡੀਆ ਨਾਲ ਨਾਲ।
ਕੀ ਸਟੱਡੀ ਕੀਤੀ ਤੁਸੀਂ ਪਹਿਲਾਂ, ਕੀ ਪੜ੍ਹਾਈ ਕੀਤੀ, ਫਿਰ ਕੀ ਕੀਤਾ?
ਪਹਿਲਾਂ ਪਲੱਸ 2 ਕੀਤੀ ਸੀ, ਉਸ ਤੋਂ ਬਾਅਦ IT ਕੀਤੀ ਇਲੈਕਟ੍ਰੀਸ਼ਨ ਵਿੱਚ। ਉਸ ਤੋਂ ਬਾਅਦ ਕੋਈ ਨੌਕਰੀ ਮਿਲੀ ਨਹੀਂ। ਮੈਂ ਕਿਹਾ ਚੱਲ ਬਾਪੂ ਦੇ ਨਾਲ ਹੈਲਪ ਕਰਾਉਂਦੇ ਆ। ਫਾਦਰ ਸਾਹਿਬ ਇੱਥੇ ਉਹਨਾਂ ਨੂੰ ਹੋ ਗਏ ਤਕਰੀਬਨ 15-20 ਸਾਲ ਕੰਮ ਕਰਦਿਆਂ ਨੂੰ। ਕਰਿਆਨੇ ਦੇ ਨਾਲ ਨਾਲ ਚਾਹ ਦਾ ਕੰਮ ਕਰਦੇ ਨੇ, ਚਾਹ ਬਣਾਉਂਦੇ ਨੇ। ਡਰ ਤਾਂ ਜੀ ਜਦੋਂ ਕੋਈ ਇਸ ਤਰ੍ਹਾਂ ਦਾ ਮਾਹੌਲ ਬਣਦਾ ਹੈ ਜੰਗ ਦਾ ਜਾਂ ਕੋਈ ਖਤਰਾ ਹੁੰਦਾ ਹੈ ਤਾਂ ਫਿਰ ਡਰ ਤਾਂ ਲੱਗਦਾ ਹੀ। ਹਾਂਜੀ, BSF ਕਰਕੇ ਬਹੁਤ ਹੌਸਲਾ ਵੱਧਦਾ ਹੈ। ਹਾਂਜੀ, ਰੌਲਾ ਤਾਂ ਪਿਛਲੇ ਦਿਨਾਂ ਵਿੱਚ ਪਿਆ ਸੀ ਇੱਕ ਵਾਰ, ਇੱਕ ਸਾਲ ਹੋ ਗਿਆ ਤਕਰੀਬਨ। ਸਾਨੂੰ ਉਠਾਤਾ ਸੀ BSF ਨੇ, ਫਿਰ ਅਸੀਂ ਪਿੱਛੇ ਚਲੇ ਗਏ ਸੀ। ਹੁਣ ਤਕਰੀਬਨ ਹੁਣ ਠੀਕ ਨੇ ਜੀ ਹਾਲਾਤ। ਸਰ ਪਹਿਲੀ ਚਾਹ ਦੀ ਦੁਕਾਨ ਇਸ ਤਰ੍ਹਾਂ ਹੋ ਗਈ ਜੀ, ਆਪਾਂ ਸਾਦਕੀ ਤੋਂ ਫਾਜ਼ਿਲਕਾ ਵੱਲ ਜਾਈਏ ਤਾਂ ਇਹ ਪਹਿਲੀ ਦੁਕਾਨ ਆਉਂਦੀ ਹੈ ਚਾਹ ਦੀ। ਇਸ ਕਰਕੇ ਜੀ ਹਾਂਜੀ, ਅਸੀਂ ਨਵਾਂ ਆਈਡੀਆ ਲਾਇਆ ਬਾਪੂ ਦੇ ਨਾਲ। ਮੈਂ ਕਿਹਾ ਚਲ ਸੋਚਦੇ ਹਾਂ ਇਸ ਤਰ੍ਹਾਂ ਹੈਲਪ ਕਰਦੇ ਹਾਂ, ਨਾਲ ਘਰ ਦਾ ਗੁਜ਼ਾਰਾ ਹੋ ਜਾਊਗਾ। ਨੌਕਰੀ ਬਾਰੇ ਟਰਾਈ ਕਰੀ ਗਏ, ਫਾਰਮ ਫਿਲ ਕਰੀ ਗਏ, ਮਿਹਨਤ ਵੀ ਕਰੀ ਗਏ, ਬਾਕੀ ਕਿਸਮਤ ਹੈ। ਅਸੀਂ ਦੋ ਭਰਾ ਹਾਂ, ਇੱਕ ਸਿਸਟਰ ਹੈ।
ਸਿਸਟਰ ਵਿਆਹੀ ਹੈ ਤੇ ਬ੍ਰਦਰ ਛੋਟਾ ਹੈ, ਉਹ ਨਹੀਂ ਵਿਆਹਿਆ, ਮੈਂ ਹੀ ਵਿਆਹਿਆ। ਹਾਂਜੀ, ਬਹੁਤ ਲਗਾਤਾਰ ਹਫਤੇ ਦੇ ਵਿੱਚ ਲਗਾਤਾਰ ਆਉਂਦੇ ਜਾਂਦੇ ਨੇ। ਅੱਗੇ ਭਾਰਤ ਪਾਕਿਸਤਾਨ ਬਾਰਡਰ ਹੈ ਜੀ, ਸਰਹੱਦ ਹੈ, ਉਸ ਸਾਈਡ ਤੋਂ ਵੀ ਲੋਕ ਆਉਂਦੇ ਨੇ ਦੇਖਣ, ਇਸ ਸਾਈਡ ਤੋਂ ਵੀ ਜਾਂਦੇ ਨੇ ਜੀ। ਹਾਂਜੀ, ਦੁੱਧ ਤਾਂ ਘਰ ਦਾ ਇਸਤੇਮਾਲ ਕਰੀਦਾ, ਬਾਕੀ ਪਿਆਰ ਨਾਲ ਜੋ ਵੀ ਆਉਂਦੇ ਆ, ਪਿਆਰ ਨਾਲ ਚਾਹ ਪਿਆਈਦਾ। ਉਹਨਾਂ ਨੂੰ ਸਰ ਸੁਨੇਹਾ ਇਹੀ ਦੇਣਾ ਚਾਹੁੰਦੇ ਆ ਕਿ ਆਪਦਾ ਨਾਲ ਨਾਲ ਰੋਜ਼ਗਾਰ ਵੀ ਕਰੋ ਤੇ ਆਪਦਾ ਮਿਹਨਤ ਵੀ ਕਰੋ, ਫਾਰਮ ਫਿਲ ਵੀ ਕਰੋ।
ਕੁਛ ਨਹੀਂ ਸਰ ਜੀ, ਮੈਂ ਤਾਂ ਬਾਰਡਰ ਤੇ ਗਿਆ ਸੀ ਜੋ ਬਾਰਡਰ ਤੋਂ ਵਾਪਸੀ ਆਈ ਜਾਂਦੀ ਫਾਜ਼ਿਲਕਾ ਵੱਲ, ਉਦੋਂ ਮੈਂ ਵੇਖਿਆ ਸੀ ਇਹਨਾਂ ਦਾ ਬੋਰਡ ਲੱਗਿਆ ਹੋਇਆ ਸੀ ਕਿ ਹਿੰਦੁਸਤਾਨ ਦੀ ਪਹਿਲੀ ਚਾਹ। ਬਸ ਬੋਰਡ ਨੂੰ ਵੇਖ ਕੇ ਅਸੀਂ ਰੁਕ ਗਏ ਸੀ। ਨਹੀਂ ਸਰ, ਹਿੰਦੁਸਤਾਨ ਦੀ ਪਹਿਲੀ ਚਾਹ, ਜਦੋਂ ਆਪਾਂ ਸਾਦਕੀ ਬਾਰਡਰ ਤੋਂ ਫਾਜ਼ਿਲਕਾ ਵੱਲ ਜਾਂਦੇ ਹਾਂ, ਪਹਿਲੀ ਚਾਹ ਦੀ ਦੁਕਾਨ ਹੈਗੀ ਹੈ ਇਹ, ਤਾਂ ਇਹਨਾਂ ਨੇ ਨਾਂ ਰੱਖਿਆ ਹਿੰਦੁਸਤਾਨ ਦੀ ਪਹਿਲੀ ਚਾਹ।
ਨਹੀਂ।
ਹਾਂਜੀ, ਅੱਜ ਹੀ ਗਿਆ ਸੀ, ਅੱਗੇ ਨਹੀਂ ਇਹਨਾਂ ਗੌਰ ਕੀਤਾ ਸੀ। ਅੱਜ ਅਸੀਂ ਚੱਲੇ ਸੀ ਤੇ ਵਾਪਸੀ ਤੇ ਆਏ, ਵੇਖੇ ਸਗੋਂ ਅਸੀਂ ਅੱਗੇ ਚਲੇ ਗਏ ਸੀ, ਫਿਰ ਵਾਪਸੀ ਵੀ ਆਏ ਮਗਰ। ਔਰ ਜਿਨ੍ਹਾਂ ਨੇ ਆਦੇ ਲੋਕਾਂ ਨੇ ਟੈਸਟ ਭਰੇ ਨੇ, ਉਹਨਾਂ ਦੇ ਨਹੀਂ ਕਲੀਅਰ ਹੁੰਦੇ, ਅਗਲਿਆਂ ਨੇ ਕੋਈ ਤਾਂ ਕੰਮ ਕਰਨਾ ਹੀ ਹੈ। ਵਧੀਆ ਸਗੋਂ ਨੌਜਵਾਨ ਕੋਈ ਕੰਮ ਕਰ ਰਹੇ ਨੇ, ਆਪਦਾ ਘਰ ਚਲਾ ਰਹੇ ਨੇ। ਸਰ, ਫਿਲਹਾਲ ਤੁਹਾਨੂੰ ਮਾਹੌਲ ਵਧੀਆ, ਪਰ ਜਦੋਂ ਕੋਈ ਹੁੰਦਾ ਹੈ, ਉਦੋਂ ਤਾਂ ਇਹਨਾਂ ਨੂੰ ਆਦੀ ਦੁਕਾਨਾਂ ਖਾਲੀ ਕਰਨੀਆਂ ਪੈਂਦੀਆਂ ਨੇ। ਹੁਣ ਤਾਂ ਠੀਕ ਦਾ ਮਾਹੌਲ।